ਬਾਈ ਜਮਾ ਜਾਇਜ਼ ਆ ਤੇਰੀ ਗੱਲ। ਹੁਣ ਤੂੰ ਵੇਟ ਵੇਖ ਲੈ ਤੂੰ ਹੈ ਚਾਰ ਨੇ ਵਿਚਾਲੇ ਤਾਂ ਆਉਣਾ ਹੀ ਪਊਗਾ ਬਾਈ ਜਮਾ।
ਚੱਲ ਕੋਈ ਨਾ, ਕਰ ਲੈ ਖੱਬਾ ਸੱਜਾ ਕੋਈ।
ਫੜ ਪੈਸੇ ਜਮਾ ਇੰਨਾ ਇਹਨੂੰ ਵੀ ਨਹੀਂ ਮੰਨ ਕੇ ਚੱਲ ਉਹਨਾਂ। ਤੁਸੀਂ ਵੇਟ ਵੀ ਵੇਖ ਲਓ, ਖਾਲੀ ਵੀ ਹੈ ਜੋ ਆਪਾਂ ਗਾਰੰਟੀ ਵੀ ਨਹੀਂ ਲੈਂਦੇ ਹੁਣ ਹੈ।
ਹੱਕੋ ਹੱਕੀ ਤਾਂ ਹੋ ਜੂਗਾ।
ਜਮਾ ਹੱਕੋ ਹੱਕੀ ਵਿਚਾਲੇ ਹੋਊਗਾ ਬਾਈ, ਜਮਾ ਜਾਇਜ਼ ਹੋਊਗਾ ਵੀਰੇ।
ਲੈ ਵੀ ਦੋਸਤੋ, ਆ ਬਰਬਰੀ ਦਾ ਸੌਦਾ ਚੱਲੀ ਜਾਂਦਾ।
ਹੈ ਜਮਾ ਉੱਥੇ ਹੀ ਹੋਊਗਾ ਬਾਈ, ਮੰਨ ਕੇ ਚੱਲ 4500 ਰੁਪਿਆ ਹੁਣ ਥੋੜਾ ਬਾਈ ਯਾਰ, ਇਹ ਤਾਂ ਮਿਲ ਜੇ ਤਾਂ। ਬਾਕੀ ਤੂੰ ਤਾਂ ਪਿੰਡ ਦਾ ਬੰਦਾ, ਮੈਂ ਬੰਦੇ ਨੂੰ ਥੱਲੇ ਪੈਸੇ ਗਿਣਾ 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 ਜਮਾ ਸਾਇਜ਼ ਜਮਾ ਸਹੀ ਅੰਕਲ, ਪੈਸੇ ਗਿਣ ਗਾਂ ਕੇ।
ਫੜ ਲੈ ਬਾਈ ਯਾਰ, ਮਾਰ ਦੇ। ਪੈਸੇ ਗਣਾਉਣਾ ਯਾਰ, ਪੈਸੇ ਤਾਂ ਨਹੀਂ ਭਾਈ ਤੇ ਆਪਣੋ ਆਪਣੀ ਲਿਖਾਈ ਆ।
ਇਹ ਬਸ ਕੈਂਸਲ ਕਰ ਦਿਓ ਇਹਦਾ। ਇੱਕ ਹੀ ਹੈ ਨਾ,
ਲੈ ਵੀ ਸੌਦਾ ਕਰਾਤਾ।
ਆਪੋ ਆਪਣੀ ਲਿਖਾਈ ਕਰ ਦੇ।
ਬਾਈ ਨਹਿਰੂ ਨਾਲ ਗੱਲ ਕਰਦੇ ਆ, ਪੈਸੇ ਕਰੀ ਕੱਢ ਲੈਂਦੇ ਬਾਈ ਨੂੰ, ਕੋਈ ਨਹੀਂ।
ਨਹਿਰੂ ਨੂੰ ਦੇਣਾ ਕਿ ਤੈਨੂੰ ਦੇਣਾ?
ਫੜਾ ਤੇ
ਕੀ 100 ਮੈਨੂੰ ਤੇ ਉਹਨੂੰ ਤਾਂ ਦਲਾਲੀ ਦਾ ਦੇਣਾ ਹੋਊਗਾ।
ਕਰਾਈ ਜਾਂਦਾ ਸਭ ਦਾ ਹਨਾ ਵੀ।
ਮੈਨੂੰ 100 ਲਿਖਾਈ ਦਾ ਦੇ ਦਿਓ,
ਯਾਰ ਨਹਿਰੂ ਛੱਡਦਾ,
ਸਹੀ ਗੱਲ।
ਲਿਖਾਈ ਦਾ 100 ਦੇ ਦਿਓ ਮੈਨੂੰ, 4500 ਉਧਰ ਆਪਦਾ ਫੜੋ।
ਫੇਰ ਤਾਂ ਤੁਸੀਂ ਵੱਧ ਕਰ ਲਈ।
ਨਹੀਂ ਵੱਧ ਯਾਰ ਅੰਕਲ,
ਮੈਂ 100 ਹੀ ਕਰੇ ਸੀ ਨੇ, ਉਹ ਆਂਦਾ ਵੀ ਇੱਧਰ ਵੀ ਇੱਕੋ ਗੱਲ ਤੇ ਉੱਧਰ ਵੀ ਇੱਕੋ ਗੱਲ ਆ।
ਉਹ ਤਾਂ ਲਿਖਾਈ ਆ ਉਹਦੀ ਬਾਬਾ।
ਉਹਦਾ ਲਿਖਾਈ ਆ ਬਾਬਾ ਜੀ।
ਲਿਖਾਈ ਦਾ ਤਾਂ ਫਿਰ ਆਪਾਂ ਨੂੰ ਵੇਖ ਲੈ ਤੇਰੀ ਮਰਜ਼ੀ ਆ।
ਹਾਂ,
ਲਿਖਾਈ ਤਾਂ ਹੁੰਦੀ ਆ ਜੀ, ਮੈਂ ਹੋਰ ਕਾਹਦੇ ਮਾਰਾ ਫਿਰਦਾ ਜੀ।
ਲਿਖਾਈ ਉਹ ਮੰਡੀ ਵਾਲੇ ਨੇ, ਮੈਂ ਤਾਂ ਦਲਾਲੀ ਲੈਣਾ।
ਤੁਹਾਡਾ ਨਾਮ ਕੀ ਹੈ?
ਇਹ ਤਾਂ ਦਲਾਲੀ ਲੈਣੀ ਯਾਰ।
ਬਾਈ ਨਹਿਰੂ ਕਿਵੇਂ ਕਰਵਾਇਆ ਇਹ ਸਭ?
4500 ਦਾ ਬਾਈ ਨੇ ਸੌਦਾ ਕਰਾਤਾ ਇਹਨੇ ਆ ਕੇ ਕਹਿਤਾ। ਪਹਿਲਾਂ ਹੀ ਪੰਜ ਤੇੜੇ ਸੀ, ਉਹ ਚਾਰ ਦਿੰਦੇ ਸੀ।
ਠੀਕ ਆ।
ਨਹੀਂ ਬਾਣਾ ਮੋਟਾ ਤਾਂ ਕਰਨਾ ਹੀ ਪੈਂਦਾ
4500 ਦੀ ਉਧਰ ਉਧਰ ਹੀ ਹੋ ਗਈ ਲਿਖਾ।
ਤੇ ਲਿਖਾਈ?
ਬਾਈ ਫਿਰ।
ਲਿਖਾਈ ਆਪਣੋ ਆਪਣੀ,
ਲਿਖਾਈ ਆਪਾਂ ਨੂੰ ਵੀ ਬੱਕਰੀ ਫੰਡਰ ਕਰਕੇ ਲਈ ਆ।
ਬੱਕਰੀ ਫੰਡਰ
ਠੀਕ ਆ ਬਾਈ।
ਮੁੜ ਕੇ ਇਦੋਂ ਬਾਅਦ ਨਹਿਰੋਂ ਬਾਈਆਂ ਨੂੰ ਕਿੱਥੇ ਵਰਕਾਂ
ਕਿਹੜਾ ਪਿੰਡ ਆ ਬਾਈ ਆਪਣਾ?
ਲਾਂਬਾ ਜੀ।
ਵਾਲੇ, ਉਹ ਬਾਈ ਵਰਕਾਂ ਵਾਲੇ
ਧੂੜਕੋਟ। ਲੈ ਵੀ ਧੂੜਕੋਟ ਤੋਂ ਆਏ ਸੀ, ਬਾਈਆਂ ਨੂੰ ਬੱਕਰੀ ਦਵਾਤੀ ਆ।
ਆ ਜਾ ਬਾਈ ਦਵਾਵਾਂ।
ਆ ਬੱਕਰੀ। ਬਾਬਾ ਜੀ ਆਪਣਾ ਪਿੰਡ ਕਿਹੜਾ ਸੀਗਾ ਜੀ?
ਆਹੀ ਪਿੰਡ ਹੈ ਜੀ।
ਸੁਖਨਾ ਹੀ। ਲੈ ਵੀ ਬਾਬਾ ਦਾ ਪਿੰਡ ਸੀਗਾ ਸੁਖਨਾ।
ਇੱਧਰ ਗਿਆ ਬੋਗੇ, ਉਹ ਬੋਗੇ ਦੇ ਬੱਕਰੀ ਬਾਈਆਂ
ਸੁਖਨਾ ਵਾਲੇ ਬਾਬੇ ਤੋਂ ਦਵਾਈ ਆ ਬੱਕਰੀ 4500 ਦੀ, ਲਿਖਾਈ ਆਪੋ ਆਪਣੀ।
ਆ ਖੁੱਲਾ ਦੀ ਯਾਰ
ਫੰਡਰ ਵੀ ਨਹੀਂ ਕੋਈ ਦਿੰਦਾ, 11,000 ਦੀ ਗੱਭਣ ਬੱਕਰੀ ਆ, 15,500 ਦੀ ਦੇਊਂਗਾ।
ਆਏ ਭਜਦਾ ਹੁਣ ਕਿੰਨੇ ਦੇਂਗਾ ਹੋਰ? ਜੋ 11.5 ਹੀ ਦੇ ਦੇ।
ਉਹ ਜਾ ਯਾਰ ਨਹਿਰੂ ਝੇਡਾਂ ਕਰਦੇ ਆਪ ਨੂੰ ਥੋੜਾ ਮੁੱਲ ਯਾਰ ਦੱਸ, ਮੈਂ ਮੁੱਲ ਬਰਾਬਰ ਦਾ ਕਰ ਲਿਆ ਨਾ।
ਝੇਡਾ ਤੂੰ ਕਰਦਾ ਯਾਰ, ਕੋਈ ਸੌਦਾ ਕਰਨ ਵਾਲੀ ਗੱਲ ਕਰ।
ਜਾ ਜਾ ਲਾ ਲਾ ਯਾਰ ਘਰੇ। ਜਾ
ਉਹ ਨਵੇਂ ਬੰਦੇ ਆ,
ਬਾਈ ਪੱਠ ਵੀ ਵੇਖ ਯਾਰ, ਨਹੀਂ ਸੁੱਖ ਬਸ ਯਾਰ ਤੇਰੀ।
15 ਦੀ ਲੈ ਜਾ ਯਾਰ, 15 ਦੀ ਲੈ ਜਾ ਯਾਰ ਜਾ।
ਨਵੇਂ ਬੰਦੇ ਆ ਯਾਰ,
ਜਾਂ 12 ਦੀ ਹੋ ਗਈ ਯਾਰ।
ਉਹ ਨਹੀਂ ਯਾਰ ਵੇਚਣੀ ਨਹੀਂ ਯਾਰ। ਪੱਠ ਤਾਂ ਵੇਖ ਯਾਰ, ਇੱਕ ਹੀ ਵਿਖਾ ਦੇ ਪੱਠ, ਪਹਿਲਾ ਸੂਆ ਪੱਠ ਕਿਹੜਾ ਕੋਈ ਭੈਣ ਚੋਦਾ ਸੋ ਉਹ ਆ।
ਵੇਚਣੀ ਆ, ਵੇਚਣੀ ਕਿਉਂ ਨਹੀਂ? ਉਹ ਫੇਰ ਕੀ ਤੂਫਾਨ ਆ ਗਏ ਜੇ ਪਹਿਲਾਂ ਸੂਆ, ਉਹ ਜਵਾਕ ਨਵੇਂ ਆ।
ਫੰਡਰ ਪਤਾ ਨਹੀਂ ਕੀ ਕਰਦੇ ਆ, ਪੈਸੇ ਨਹੀਂ ਲਾਉਂਦੇ ਤੁਸੀਂ।
ਉਹ ਨਵੇਂ ਆ ਜਵਾਕ, ਚੱਲ 15 ਦੀ ਲੈ ਜਾ ਯਾਰ ਜਾ।
ਹਾਂ
ਜਾਂ 13 ਦੀ ਕਰ, ਆ 12 ਦੀ ਆਖਿਆ ਸੀ ਤੂੰ, 11.5 ਲਾਇਆ ਸੀ, 12 ਦੀ ਕਰ ਦਿੰਦਾ।
ਉਹ ਨਹੀਂ ਵੇਚਣੀ ਨੀ ਯਾਰ ਨਹਿਰੂ, ਮੈਂ ਤਾਂ ਉਹ ਜੀ ਗੱਲ ਹੀ ਨਹੀਂ ਕੀਤੀ, ਮੈਂ ਚੱਲ ਨਵੇਂ ਬੰਦੇ ਆ ਯਾਰ ਦੱਸ।
ਨਿਕਲ ਗਿਆ ਬਾਬੇ ਨਾਨਕ ਵਾਲਾ।
ਗੱਲ ਕਰ ਲੈ
ਗੱਲ ਕਰ ਲਓ, ਕੋਈ ਨਹੀਂ, ਸਾਈਡ ਤੇ ਜੀ।
ਬਾਬੇ ਨਾਨਕ
ਉਹ ਨਹੀਂ ਹੋਣਾ
ਹਾਂ, ਇਹ ਨੋਟ ਆਪਣਾ
ਬੇਇੱਜ਼ਤੀ ਬਸ।
ਨਹੀਂ ਹੋਣਾ ਸੌ
ਕਿੰਨੇ ਨੇ ਮੁੱਕੀ ਮੇਰੇ ਮੈਂ ਜਵਾਕਾਂ ਘਰੇ ਰੱਖਣੀ ਤੂੰ ਲਾ ਮੁੱਲ, ਮੈਂ ਆਪੇ ਦਵਾਉਂ।
ਉਹ ਯਾਰ ਹੁਣ ਤਾਂ ਤੂੰ ਰਾਇ ਕਰਕੇ ਆਇਆ, ਸਾਨੂੰ ਹੀ ਕਹੀਏ ਨਾ ਨਹੀਂ ਹੋਣਾ, ਫੜਾ ਇਹਦੇ ਹੱਥ 'ਚ।
14,000 ਦੀ ਆਂਦਾ ਬਾਈ ਯਾਰ, ਕਿਵੇਂ ਦੀ ਆ?
14 ਦੀ ਬਈ 15 ਦੀ ਕਿਹਾ ਮੈਂ, ਇਹ ਆਂਦਾ 14 ਦੀ, ਮੈਂ ਕਿਹਾ ਨਹੀਂ 14।
14,000 ਦੀ ਵੇਚਦੇ ਆਂਦਾ ਲਾਸਟ।
ਮੈਂ ਤੈਨੂੰ ਦੱਸਤਾ ਬਾਬੇ ਨਾਨਕ ਵਾਲੀ ਫੜ ਤੇ ਬੱਕਰੀ ਫੜ।
ਖੜ ਜਾ ਤਾਇਆ, ਖੜ ਜਾ, ਉਵੇਂ ਨਹੀਂ ਕਰਨਾ, ਉਵੇਂ ਨਹੀਂ,
ਛੱਡ ਦੇ ਬਾਂਹ, ਬਾਂਹ ਬਾਂਹ ਛੱਡ ਦੇ ਪਰੇ,
ਐ
ਉਵੇਂ ਨਹੀਂ ਕਰਨਾ
ਬਾਂਹ ਛੱਡ
ਐ
ਤਾਇਆ, ਇੱਕ ਮਿੰਟ ਯਾਰ,
ਦੇ, ਬਾਂਹ ਛੱਡ ਤੂੰ, ਬਾਂਹ ਛੱਡ ਦੇ ਪਰੇ,
ਵੀਡੀਓ ਵੇਖ ਵੀਡੀਓ
ਇੱਕ ਮਿੰਟ ਤਾਇਆ,
ਪਰੇ ਬਾਂਹ ਛੱਡ ਲੈਣ ਦੇ ਸਾਨੂੰ, ਬਾਂਹ ਛੱਡ ਦੇ।
ਬਣਾਉਣੀ ਆ।
ਉਹ ਫੇਰ ਹੀ ਚੜੂੰਗਾ ਵਿੱਚ ਦੀ ਸੰਨ ਚ ਕਿਉਂ।
ਚਾ ਵੇਖ ਲੈਣ ਦੇ।
ਹਾਂ, 12,500 ਦੀ ਹੋ।
ਉਹ ਨਹੀਂ ਯਾਰ ਨਹਿਰੂ ਵੇਚਣੀ ਨਹੀਂ ਆਪਾਂ ਯਾਰ, ਤੁਸੀਂ ਤਾਂ ਕਹਿੰਦੇ ਜਵਾਕਾਂ ਵਾਲੀ ਗੱਲ ਹੈ ਯਾਰ।
ਉਹ ਯਾਰ ਵੇਚਤੀ ਨੂੰ ਮੁੱਠੀ ਨੂੰ ਮੀਚ ਲੈ, 13,000 ਦੀ ਪੱਠ ਹੋ ਗਈ, ਲਿਖਾਈ
ਨਹੀਂ ਉਹ ਨਹੀਂ ਹੋਣੀ ਯਾਰ।
ਚੱਲ ਹੋ ਗਈ ਯਾਰ 13 ਦੀ ਮੰਨ
ਆਪਣੋ ਆਪਣੀ। ਪਰੇ ਹੋ ਜਾ,
ਪਾਲਾ ਜੇ
ਵੀ, ਫਿਰ ਨਵੇਂ ਬੰਦੇ ਆ
ਚੱਲ
ਇੱਥੇ ਬਹਿ ਕੇ ਪਾਲਾ
ਯਾਰ।
ਓ ਰੱਖਣੀ ਆ ਕਰੇ ਯਾਰ।
ਚੱਲ ਚੱਲ, ਸਿੱਧੀ ਹੋਵੇ ਰੱਸੀ ਟੱਪ ਜਾ, ਪਰਲੇ ਪਾਸੇ ਤੇ ਵਾਲਾ ਨਾ ਚੱਲ
ਉਹ ਫੜ ਲੈ 13,000 ਰੁਪਇਆ, ਮੇਰੀ ਗੱਲ ਸੁਣ,
ਪਾਲਾ
ਦੇ
ਐਵੇਂ ਉਹ ਗੱਲ ਨਾ
ਜੇ
ਦੱਸ
ਕਰ ਹੁਣ।
13 ਦੀ ਮੈਂ ਕਰਨੀ ਸੀਗੀ
ਗੱਭਣ ਪੱਠ ਉਹ
ਹੋ ਗਈ,
ਬਾ ਪਾਲਾ ਹੁਣ।
ਨਹੀਂ ਹੋਣੀ ਬਾਈ ਯਾਰ।
ਚੱਲ ਲਿਖਾਈ ਉਹਨਾਂ ਤੋਂ ਕਰਾ ਦੇ,
ਉਹ ਤੂੰ ਤਰਦਾ ਫੜ 13,000 ਲਿਖਾਈ
ਤੂੰ ਤਰਦਾ ਰੱਖ
ਜਾ ਉਹਨਾਂ ਤੋਂ ਲਿਖਾਈ।
ਉਹ ਕਰਾਉਣ ਵਾਲੇ
ਲਈ।
15 ਤੋਂ ਘੱਟ ਵੇਚਣੀ ਨਹੀਂ।
ਬਿਨਾਂ ਗੱਲ ਤੋਂ ਫਿਰ।
ਪਰੇ ਹੋ ਜਾ, ਦੇਵਾਂ 15 ਤੈਨੂੰ।
ਉਹ ਨਹੀਂ ਵੇਚਣੀ।
ਉਹ ਨਹੀਂ ਯਾਰ।
ਦਲਾਲੀ ਵੀ ਆਪਣਾ ਆਪਣੀ 13,500 ਦੀ ਪਰੇ ਹੋ ਜਾ ਹੁਣ।
ਉਹ ਨਹੀਂ ਯਾਰ।
ਉਹ
ਉਹ ਨਹੀਂ।
ਬੋਗਾ ਬੰਦਿਆਂ ਵਾਲੀ ਗੱਲ ਆ ਤੇਰੀ।
ਬਸ ਯਾਰ ਕਿ ਨਵੇਂ ਬੰਦੇ ਆ,
ਉਹ ਨਹੀਂ।
ਪਰੇ ਟੀ ਪਰੇ ਟੀ ਨਹਿਰੂ।
ਮਾਰੀ ਜਾਂਦਾ ਤੂੰ।
ਧੱਕਾ ਨਾ
ਉਹ ਲਿਖ ਓਏ,
ਉਹ ਇੱਕ ਵਾਰੀ ਨਹੀਂ ਬੋਲੇ, ਨਹੀਂ ਬੋਕੇ,
ਕਰਿਆ ਕਰੋ ਬਾਈ, ਨਹੀਂ ਵੇਚਣੀ ਯਾਰ।
ਧੱਕਾ ਹੀ ਕਰ ਅੱਜ ਲਿਖ।
ਗਲਤ ਗੱਲ ਆ। ਉਹ ਵਿਚਾਰੇ ਇੱਕ ਵਾਰੀ ਨਹੀਂ ਬੋਲੇ, ਭੜਕ
ਉਹ ਯਾਰ ਇੰਨਾ ਧੱਕਾ ਨਾ, ਨਹੀਂ ਯਾਰ।
ਧੱਕਾ ਹੀ ਕਰ, ਲਿਖ ਦੇ ਤੂੰ ਯਾਰ, ਤੂੰ ਲਿਖ।
ਭੜਕ ਪਾਈ ਜਾਂਦੇ ਆ। ਲੈਖੀ
ਪੁੱਛ
ਨਹੀਂ ਬਾਈ ਯਾਰ, ਉਹ ਨਹੀਂ ਜਗਦੀਪ ਯਾਰ, ਮੈਂ ਤਾਂਗੇ ਆਉਂਦਾ ਨਹੀਂ ਹੁੰਦਾ ਮੰਡੀ, ਫਿਰ ਤਾਂਗੇ ਤੁਸੀਂ ਧੱਕਾ ਕਰਦੇ
ਬਸ ਐਵੇਂ ਨਹੀਂ ਹੁੰਦੀ। ਨਹੀਂ
ਤੇ 13.5 ਥੋੜਾ।
ਹੁੰਦੇ ਯਾਰ ਦਾ।
ਯਾਰ, ਲਦਾ ਤੂੰ ਮੈਨੂੰ ਕਾਹਤੋਂ ਸੁਣਾਉਣਾ
ਬਾਟੀ ਵੇਖ ਕਿੱਡੀ ਆ।
ਆ ਥੱਕ ਜਾ, 14 ਦੀ ਹੋ ਗਈ ਲਿਖਾਈ ਤੈਨੂੰ ਕਰਾਉਣੀ ਪਊ, ਪਰੇ ਹੋ
ਮੰਡੀ ਬਣਾਉਂਦੇ।
ਉਹ ਜਾ ਯਾਰ ਲੈ ਦੱਸ।
ਜਾ ਹੁਣ। ਹੁਣ ਨਾ ਬੋਲੀ, ਪਾਸੇ ਜਾ ਜਾ। ਹੋ ਗਈ
ਕਿੰਨੇ ਚ?
14,000 ਚ ਲਿਖਾਈ ਉਹ ਬਾਈ ਦੀ ਕਰਾਉਣਗੇ।
14 ਦੀ ਲਿਖਾਈ ਇਹ ਕਰਾਊ।
ਇਹ ਕਰਾਊਗਾ ਲਿਖਾਈ,
ਕੌਣ ਕਰਾਊਗਾ ਲਿਖਾਈ?
ਆਹ ਆ ਕਰਾਊਗਾ।
ਇਹ ਕਰਾਊਗਾ ਬੋਗਾ।
ਬੋਗਾ ਕਰਾ ਦੂ 14 ਚ।
14,000 ਉਹ ਤੋਂ
ਹਾਂ 14।
ਇਹਨੂੰ ਬਾਈ 13,800 ਕਰ ਦੇ। ਦੇ ਨੰਬਰ ਦੇ ਬਾਈ।
ਨੰਬਰ ਦੱਸੀ ਬਈ।
ਆ 100 ਦੇ ਦੇ ਸਰ।
ਆ ਦਿਲ ਤੇ ਕਰਾ ਲਾ।
13,900 ਕਰਾ ਲਾ, ਮੇਰਾ ਵੀ ਕਰਾ ਲਾ ਇੱਧਰ।
ਨਹੀਂ ਨਹੀਂ, ਤੂੰ ਕਰਾ ਆ, ਦੇ ਦੇ ਮੈਨੂੰ।
70 8 76 99 033।
ਇੱਕ ਮਿੰਟ, ਆ 100 ਰੁਪਿਆ ਲਿਖਾਈ ਵਾਲਾ ਵੀਰੇ, 100 ਰੁਪਿਆ।
ਇੱਕ ਮਿੰਟ ਅਜੇ ਨਾ ਕਰੀ ਬਾਈ ਯਾਰ। ਇੱਧਰ ਬੋਗੇ ਆਈ ਮਾੜਾ ਯਾਰ ਓਏ ਦੱਸੀ ਕਰਾਂ।
ਲੈ ਬਈ, ਬਾਈ ਨਹਿਰੂ ਨਾਲ ਗੱਲ ਕਰਦੇ ਆ, ਕਿੰਨੇ ਚ ਕਰਵਾਤੀ ਬਾਈ ਨਹਿਰੂ? ਇਹ ਕਿੰਨੇ ਚ ਕਰਵਾਤੀ ਬੱਕਰੀ?
ਇਹ 14,000 ਦੀ ਕਰਾਈ ਹੈ ਵੀਰੇ, ਲਿਖਾਈ ਬੋਗੇ ਨੇ ਦੇਣੀ ਹੈ ਦੋਨੇ ਪਾਸੇ ਬੋਗੇ ਤੋਂ।
ਠੀਕ ਆ, ਇਹ ਬੋਗੇ ਤੋਂ ਲਈ ਆ? ਕਿਹੜੇ ਬਾਈ ਨੇ ਲਈ ਆ?
ਆਹ ਮੁੰਡੇ ਨੇ।
ਬਾਈ ਮਾੜਾ ਜਿਹਾ ਉੱਥੇ ਹੋਈ, ਸਾਹਮਣੇ ਹੋ ਜਾ। ਲੈ ਵੀ ਆ ਬਾਈ ਨੂੰ ਦਵਾਈ। ਬਾਈ ਪਿੰਡ ਕਿਹੜਾ ਸੀ ਆਪਣਾ?
ਬਈ ਵਿਰਕ ਖੁਰਦ।
ਵਿਰਕ ਖੁਰਦ। ਲੈ ਵੀ ਬਾਈ ਨੂੰ ਵਿਰਕ ਖੁਰਦਾ ਰੇ ਮੁੰਡੇ ਨੂੰ ਦਵਾਤੀ ਆ ਬੱਕਰੀ ਬਾਈ ਨਹਿਰੂ ਨੇ ਬੋਗੇ ਤੋਂ 14,000 ਚ ਲਿਖਾਈ
ਖਿੱਚ ਕੇ ਵਿਖਾ ਦੇ ਨਹਿਰੂ ਨੂੰ।
ਲਿਖਾਈ ਉਹਨੇ ਕਰਾਉਣੀ ਹੈ।
ਬੋਗਾ ਕਰਾਊਗਾ। ਠੀਕ, ਹਾਂ, ਥਣ ਖਿੱਚ ਕੇ ਕਰਵਾ ਦੇ।
ਥਾਂ ਖਿੱਚ ਕੇ ਵਿਖਾ ਦੇ ਨਹਿਰੂ ਬਈ, ਕਰਾ ਦੇ ਬਾਈ ਨੂੰ।
ਆ ਵੇਖ ਲਈ ਬਾਈ ਧਾਰ ਬਾਈ।
ਇਹ ਬਾਈ ਬੋਗੇ ਕਿੰਨੇ ਚਿਰ ਦੀ ਗੱਭਣ ਦੱਸੀ ਆ?
3 3.5 ਮਹੀਨਿਆਂ ਦੀ ਬਈ।
3.5 ਮਹੀਨਿਆਂ ਦੀ ਆ।
ਤਿੰਨਾਂ ਦੀ, 3.5 ਦੀ, 2-4 ਦਿਨ ਵੱਧ ਹੋ ਸਕਦੇ, ਘੱਟ ਹੋ ਸਕਦੇ।
ਠੀਕ ਆ ਬਾਈ, ਗੱਭਣ ਆ।
ਗੱਭਣ ਦੀ ਗਾਰੰਟੀ ਹੈ।
ਠੀਕ ਆ ਬਾਈ।